ਸੇਰੀਆ ਤੋਂ ਨਗਰੇ ਜਿਹੜੇ ਨਿਚੇ ਗਏ ਆ ਨਿਚੇ ਗਏ ਮੁਟਿਆਰ ਮੁਟਿਆਰ ਨਿਚੇ ਗਏ ਆ ਸਾਹਮਣੇ ਹੋਇਆ ਆਪਣਾ ਉਹ ਦਾ ਦੁਕਾਨਾ ਪਤਾ ਕੀ ਹੋਇਆ ਆਲੇ ਹੈਂਡਲ ਨਾਲ ਹੀ ਵੱਡਿਆ ਹਾਂ ਓਰੇ ਨਾ ਨਾ ਸਿੱਧਾ ਲੱਗਿਆ ਸਿੱਧਾ ਆਪ ਦਾ ਵਗਦੇ ਸੀ ਮੈਂ ਓਰੇ ਬਰਾਬਰ ਸਾਹਮਣੇ ਆ ਆਹ ਲਾ ਆ ਹੁਣ ਮੈਂ ਕੀ ਕਰੀ ਉਹ ਉਹ ਬੇਕ ਕਰ ਰਹੇ ਤੇ ਇੱਕ ਦੂਜੇ ਨਹੀਂ ਦੀਜੀ ਉਹ ਮੋਟਰਸਾਈਕਲ ਉਧਰੋਂ ਆ ਰਿਹਾ ਸੀ ਇਹ ਮੋਟਰਸਾਈਕਲ ਆ ਮਾਰਿਆ ਉਹ ਗੰਭੀਰ ਜਿਹਾ ਵੱਜਿਆ ਉਹਦਾ ਸਿਰ ਆ ਉਹ ਆਹ ਦੇਖ ਉਰੇ ਵੱਢਿਆ ਤੁ ਆ ਉਹ ਵੀ ਜਾਣਾ ਨਹੀਂ ਕਰਦੇ ਉਹ ਵੀ ਜਾਣਾ ਸੀ ਖੰਬੇ ਕਰਕੇ ਬਚ ਗਿਆ ਤਾਂ ਹੀ ਕਹਿੰਦਾ ਉਹ ਮਿੱਟੀ ਤਾਂ ਹੀ ਉਹ ਸਟੇਰ ਬੰਦ ਦੇ ਪੱਗ ਲਾ ਦੂ ਆਉਟ ਕੇ ਵਾੜਿਆ ਹੈ ਜੀ ਕੋਈ ਕਿਹਦੀ ਜੀ ਮੁੰਡੇ ਦੀ ਅੱ비 ਵੀ ਵੀਡੀਓ ਤੇ ਆ ਰਹੀ ਹੈ ਅੱਛਾ ਅੱਛਾ ਆ ਰਹੀ ਹੈ ਕਿੰਨੇ ਪਾ ਲਈ ਹੈ ਇਹ ਉਹਦਾ ਦੂਆ ਬਾਹਰੋਂ ਆਇਆ ਜਿਹੜਾ ਥੰਡੇ ਵੇ ਆਈ ਅੱਗ ਕਰਦਾ ਪੁਰਾਉ ਰਿਹਾ ਹੈ ਜੀ ਜਿਹੜੀ 108 ਇੱਕ ਕਿਸ ਵਾਸਤੇ 108 ਨਹੀਂ ਆ ਰਹੀ ਐ ਐਂਬੂਲੈਂਸ ਨਹੀਂ ਸਰ ਇੱਕ 20 ਵਾਰ ਵੀ 10 ਵਾਰ ਫੋਨ ਕਰਤਾ ਘਟੋ ਘਟ ਇੱਕ ਵਾਰ ਵੀ ਫੋਨ ਨਹੀਂ ਚੱਕਿਆ ਗਿਆ ਐਂਬੂਲੈਂਸ ਨੇ ਅੱਛਾ ਘਟੋ ਘਟ ਅੱਧਾ ਘੰਟਾ ਉਰੇ ਆਏ ਨੂੰ ਹੋ ਗਿਆ ਸਾਨੂੰ ਅਮੰਦਰੋਂ ਪਰਚੀ ਵੀ ਕਟਾ ਲਈ ਐਂਬੂਲੈਂਸ ਨਹੀਂ ਆਈ ਸਾਡੇ ਕੋਲ ਐਂਬੂਲੈਂਸਾ ਦੋ ਖੜੀਆਂ ਨਹੀਂ ਸਰ ਸਾਡੇ ਕੋਲ ਇੱਕ 20 ਨਹੀਂ ਪ੍ਰੈਜ਼ੈਂਟ ਹੈਗੀ ਡਰਾਈਵਰ ਇੱਕ ਵੀ ਪ੍ਰੈਜ਼ੈਂਟ ਨਹੀਂ ਹੈਗਾ ਸਾਡੇ ਕੋਲ ਨਹੀਂ ਫਿਰ ਕੀ ਫਾਇਦਾ ਇਹ ਐਂਬੂਲੈਂਸ ਦਾ ਕੋਈ ਫਾਇਦਾ ਨਹੀਂ ਸਰ ਸਾਨੂੰ ਕੋਈ ਫਾਇਦਾ ਨਹੀਂ ਓਏ ਮੈਂ ਗੱਲਿਆ 112 ਨੰਬਰ ਦੀ ਗੱਡੀ ਮੋਕੇ ਤੇ ਪਹੁੰਚੀ ਜੇ ਪਰ ਕੋਈ ਚੀਜ਼ ਨਹੀਂ ਪਹੁੰਚੀ ਆ ਵਾਰ ਨੰਬਰ 112 ਹੀ ਆਇਆ। ਇਹਦਾ ਬਾਤ ਹੀ ਗਈ ਨਹੀਂ ਸੰਭੈ ਜੀ ਬੰਦ। ਪਰ ਇਹ ਨਹੀਂ ਬੰਦ। ਤੂੰ ਇਕ ਦਾ ਹੀ ਖੜਾ ਆਹ ਨਿਓਲੀਆ ਰਾਮਾ ਚਾਚੇ ਬਾਇ ਰਾਮਾ ਭਾਈ ਮੜੇ ਕੋਲ ਬਿਚਾਲਿਆਂ ਤੋਂ ਐਂਟਰ ਦੋਸਤ ਐਂਟਰ ਜੇ ਬਿਚਾਲਿਆ ਕਰੰਟ ਲੱਗ ਜੇ ਚਲੋ ਚਲੋ ਬਾਹ ਬਾ ਸੁਣਾ ਦੇ ਉਹਨੇ ਕੁਛ ਨਾ ਆਏ ਛੜ ਦੇ ਛੜ ਦੇ ਉਹ ਫੜੀ ਬਾਹ ਫੜੀ ਪਿਰਿਆ ਆਪਾਂ ਨੂੰ ਨਹੀਂ ਪਤਾ ਆਪਾਂ ਤਾਂ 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 ਆ Yeah, i I don't know ਆਹ ਕਹਿੰਦੇ ਨਹੀਂ ਸਭ ਤੋਂ ਦੋ ਦੋ ਸੁਬਾਹ ਬਣੀ ਕੋਈ ਨਾ ਮੈਨੂੰ ਹੋੜੀ ਆ ਰਹੀ ਜੀ ਅੱਛਾ ਇਹ ਹੋਇਆ ਕਿ ਇਹ ਕੋਲ ਲੱਗ ਜਮੀ ਰਹਾ ਜੇ ਫੋਨ ਕਰ ਮੈਨੂੰ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕਿਵੇਂ ਮਤਲਬ ਐਕਸੀਡੈਂਟ ਹੋਇਆ ਉਹ ਉਹ ਉਧਰੋਂ ਆ ਰਹੀ ਸੀ ਤੁਸੀਂ ਕਿੱਧਰੋਂ ਆ ਰਹੇ ਸੀ ਮੈਂ ਬੜਾ ਗੜੰਗ ਆ ਰਹੇ ਉਹ ਉਹ ਇੱਧਰੋਂ ਆ ਗਏ ਸੀ ਅੱਛਾ ਹਾਂ ਸਾਡੇ ਸਾਹਮਣੇ ਹੋਏ ਟਕਰਾਉ ਹਾਂ ਤੁਸੀਂ ਹਾਸੀ ਦਾ ਕਾਰਨ ਕੀ ਆ ਮੇਨ ਕੀ ਲੱਗਦਾ ਤੁਹਾਨੂੰ ਕਿ ਐਕਸੀਡੈਂਟ ਕਿਵੇਂ ਹੋਇਆ ਮੈਨੂੰ ਅਚਾਨਕਾਂ ਮਰੇ ਨਹੀਂ ਆ ਗਏ ਜਦ ਵਿੱਚ ਲੱਗੋ ਹਾਂ ਕੋਈ ਨੀਂਦ ਨੂੰ ਲਾਦੀ ਸੀ ਕਿ ਨਾ ਨੀਂਦ ਨਹੀਂ ਆ ਕਾਜ਼ਾ ਮੈਨੂੰ ਨਹੀਂ ਆ ਗਏ ਹਾਂ ਤੁਹਾਡੇ ਨਾਲ ਕੌਣ ਸੀ ਮੈਂ ਸੀ ਹੋਗਾ ਕਿੱਛ ਤੁਸੀਂ ਨਾ ਬੋੜਾ ਮੇਡ ਕੋ ভিতর ਜਾ ਰਹੇ ਸੀ ਨਾ ਕੋਕਲ ਪਾਣ ਜਾ ਰਹੇ ਸੀ ਕੋਕਲ ਪਾਣ ਕੰਮ ਕਰਦੇ ਉੱਥੇ ਹਾਂ ਕੋਕਲ ਪਾਣ ਜਾ ਰਹੇ ਤੁਸੀਂ ਉਹ ਉੱਤਰੋ ਕੋਕਲ ਪਾਣ ਕਿਉਂ ਆ ਰਹੇ ਸੀ ਕੋਕਲ ਪਾਣ ਕਿਉਂ ਆ ਰਹੇ ਸੀ ਮੈਂ ਮਮੀ ਨੂੰ ਸੱਡਣ ਯਾਰ ਸੀ ਬਾਬੇ ਅੱਛਾ ਇੱਥੇ ਕਿੱਥੇ ਜਾ ਰਹੇ 90 ਸੱਡਣਾ 90 ਸੱਡਣਾ ਕਤਰਾਲੇ ਕਿਸੇ ਕਤਰਾਲੇ ਦੇ ਨਾਲ ਕਤਰਾਲੇ ਦੇ ਨੇ ਜੀ ਅੱਛਾ ਇਹ ਮੈਂ ਆ ਰਿਹਾ ਸੀ ਜੀ ਕੰਮ ਤੋਂ ਆ ਰਿਹਾ ਸੀਗਾ ਇਹ ਆਪਸ ਵਿੱਚ ਇਹਨਾਂ ਦੀ ਟੱਕਰ ਲੱਗੀ ਆ ਅੱਛਾ ਇਹ ਦੋ 90 ਕੰਨੀ ਆ ਰਹੇ ਸੀ ਦੋ ਭਵਾਨੀ ਗੜ ਕੰਨੀ ਆ ਰਹੇ ਸੀ ਅੱਛਾ ਤੇ 90 ਵਾਲਿਆਂ ਦਾ ਫੈਕਟਰੀ ਇਹ ਜਿਆਦਾ ਸੀਰੀਅਸ ਦੇ ਚਾਹਾਂ ਹਾਂ ਤੇ ਜਿਹੜੇ ਇਧਰੋਂ ਆ ਰਹੇ ਸੀ 90 ਕੰਨੀ ਇਹ ਥੋੜਾ ਜਿਹਾ ਹਾਂ ਇਹ ਓਵਰਟੇਕ ਕਰ ਰਹੇ ਤੇ ਇੱਕ ਨੀਚੇ ਗਿਰਿਆ ਆਇਕੇ ਨੀਚੇ ਕਰਕੇ ਤਾਂ ਇੱਕ ਜਿਆਦਾ ਸੀਰੀਅਸ ਜੀ ਸਮਝ ਹੋਗੀ ਕਾਤਮੀ ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ ਇਹ ਫੈਕਟਰੀ ਵਾਲੇ ਮੁੰਡੇ ਨੇ ਉਹਦੇ ਫੈਕਟਰੀ ਚ ਕੰਮ ਕਰਦੇ ਨੇ ਉਹਨੇ ਸੀਕ੍ਰੀਟ ਲੰਗਾਇਆ ਕਿੱਥੇ ਰਹਿੰਦੇ ਨੇ ਕੰਮ ਕਰਦੇ ਤਾਂ ਨਹੀਂ ਕਰ ਪਤਾ ਕੋਈ ਮਾਪਾ ਨੇ ਤਾਂ ਚੱਕ ਕੇ ਇਧਰ ਨੂੰ ਪੁੱਛ ਸਕਦਾ ਅੱਛਾ ਹਾਂਜੀ ਜੀ ਤੋਂ ਇਹ ਸਭ ਲਾਰ ਦੇ ਉਹ ਐਂਡ ਹੈਂਡਲ ਦੇ ਐਂਡਲ ਵਿੱਚ ਵੱਜੇ ਅੱਛਾ ਉਹ ਲ ਤੇ ਉਹ ਤੋਂ ਕੰਮ ਉਤਰ ਕੇ ਬਾਅਦ ਅੱਛਾ ਉਹ ਨੀਚੇ ਕਰਕੇ ਇੱਕ ਇੱਕ ਮੋਟਾ ਬੁਰਤ ਕੇ ਦਿੱਤੇ ਗਏ ਅੱਛਾ ਜਿਹੜਾ ਮਾਗਰਲਾ ਦੀ ਜਿਹੜਾ ਮਾਗਰਲਾ ਮੋਟਾ ਜੀ ਉਹ ਲੈ ਕਰਕੇ ਜਿਹੜਾ ਦੂਗਾ ਸੀ ਉਹਦੇ ਸਾਹਮਣੇ ਅੱਛਾ ਦੋ ਜਾਣੇ ਸੀ ਉਹ ਵੀ ਜਿਹੜੇ ਦੂਜੇ ਟੱਕਰ ਹੋਈ ਉਹ ਵੀ ਦੋ ਜਾਣੇ ਨੇ ਹਾਂ ਉਹ ਦੋ ਜਾਣੇ ਦੇ ਇੱਕ ਟਕਰਾਣੇ ਦੇ ਸੀ ਅੱਛਾ ਲੇਡੀ ਜੀ ਦੇ ਇੱਕ ਮੁੰਡਾ ਜੀ ਅੱਛਾ ਸਾਰੇ ਤਾਂ ਜਾਨ ਲੱਗਣਾ ਚਾਹੀਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਕਿਉਂਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਦਾਂ ਦੇ ਜਾਨ ਲੱਗਣ ਬਚਤ ਰਹੇ ਜਿਵੇਂ ਟੱਕਰ ਲੱਗੀ ਇੱਕ ਦੂਜੇ ਦੇ ਇੱਕ ਨੀਚੇ ਗਿਰ ਗਿਆ ਇੱਕ ਥੰਬੇ ਜੇ ਲੱਗਿਆ ਜਿਹੜਾ ਨੀਚੇ गिरਨ ਵਾਲਾ ਉਹਦਾ ਉਹਦਾ ਧੜਕਣਾ ਗੱਲੀ ਲੱਗਿਆ ਅੱਛਾ ਹਾਂਜੀ ਤਾਂ ਪੱਕੇ ਜੋ ਉੱਥੇ ਨੇ ਜਿਓ ਇਹ ਫੈਕਟਰੀ ਵਾਲੇ ਮੁੰਡੇ ਨੇ ਜੀ 7 ਵਜੇ ਜਿਹੜੇ ਜਾਂਦੇ ਨੇ 5 ਵਜੇ ਸਵੇਰੇ ਡਿਊਟੀ ਤੇ ਸਾਡੀ ਸ਼ਿਫਟ ਦੇ ਐਂਡ ਦੇ ਟਾਈਮ ਤੇ ਜੀ 50 ਕੋ ਕਰਿਆਰ ਬਾਬ ਸਾਰੇ ਦੀ ਸਾਨੂੰ ਜਦੋਂ ਮੈਂ ਦੇਖਿਆ ਅੱਗੇ ਤਾਂ ਮੁੱਖ ਦੇ ਐਕਸੀਡੈਂਟ ਹੋਇਆ ਪਿਆ ਸੀਗਾ ਤੇ ਦੋ ਜਿਹੜੇ ਮੁੰਡੇ ਕਰਮਚਾਰੀ ਸੀਗੇ ਸਾਡੀ ਕੰਪਨੀ ਦੇ ਦੀਗੇ ਦੋਨੇ ਮੁੰਡੇ ਸਾਡੇ ਦੇ ਸੁਵਰਾਜ ਆਟੋਮੋਟਿਵ ਦੇ ਨਾਂ 'ਬਾ ਦੇ ਦੀਗੇ ਮੁੰਡੇ ਡਿਊਟੀ 'ਚ ਡਿਊਟੀ ਜਾ ਰਹੇ ਸੀ ਕੰਪਨੀ ਦੇ ਚੰਦੇ ਹੋਏ ਐਕਸੀਡੈਂਟ ਹੋ ਗਿਆ ਉੱਥੇ ਨਾ ਮੌਕੇ ਤੇ ਕੋਈ ਐਂਬੂਲੈਂਸ ਪਹੁੰਚੀ ਹੈ ਸਿਰਫ 112 ਨੰਬਰ ਦੀ ਗੱਡੀ ਪਹੁੰਚੀ ਹੈ ਹਸਪੀਟਲ ਲੈ ਕੇ ਆਏ ਆ ਉਹ ਵੀ ਆਪਣੀ ਗੱਡੀ 'ਚ ਮੁੰਡਿਆਂ ਨੂੰ ਲੈ ਕੇ ਆਏ ਨੇਗੇ ਮੌਕੇ ਤੇ ਡਾਕਟਰ ਸਾਹਿਬ ਤਾਂ ਮੌਜੂਦ ਹੈਗੇ ਜੀ ਪਰ ਇਹਨਾਂ ਦੀ ਕੋਈ ਐਂਬੂਲੈਂਸ ਲੈ ਕੇ ਜਾਣੂਰੇ ਮਝੂਦ ਨਹੀਂ ਹੈ 108 ਨੰਬਰ ਨਾਣ ਬਥੇਰੀ ਵਾਰ ਫੋਨ ਕਰਾਂ ਕਿਸੇ ਨੇ ਫੋਨ ਨਹੀਂ ਚੁੱਕਿਆ ਕਿਸ ਤਰ੍ਹਾਂ ਦੇ ਹਾਲਾਤ ਸੀ ਜੀ ਉਹ ਮੁੰਡਿਆਂ ਦੇ ਬਹੁਤ ਜ਼ਿਆਦਾ ਬੁੱਢੇ ਲੱਗ ਰਹੇ ਕਿਵੇਂ ਹੋਇਆ ਹੈਟ ਇੰਜਰੀ ਹੈ ਮੋਟਰਸਾਈਕਲ ਲੱਗੇ ਨਹੀਂ ਜੀ ਆਪਸੇ ਭੇੜ ਤੋਂ ਹੀ ਗਿਆ ਇੱਕ ਉੱਪਰ ਵੀ ਗਰੇ ਬਰੁਜੇ ਤੋਂ ਇਹਨਾਂ ਨਹੀਂ ਸਰ ਪਤਾ ਡੈਫੀਨੇਟਲੀ ਕਿਉਂਕਿ ਮੇਰੇ ਜਦੋਂ ਹੁੰਦਾ ਹੋਇਆ ਠੀਕਾ ਉਦੋਂ ਐਕਸੀਡੈਂਟ ਹੋਇਆ ਪਿਆ ਤੁਹਾਨੂੰ ਇਹ ਮੁੰਡਿਆਂ ਦਾ ਨਾਮ ਕੀ ਹੈ ਤੇ ਇੱਕ ਮੁੰਡਾ ਜੀ ਗੁਰਵੀਰ ਆ ਪਾਲੀਆਂ ਤੋਂ ਆ ਇੱਕ ਮੁੰਡਾ ਨਵਾਂ ਹੀ ਆਇਆ ਠੀਕਾ ਸਾਡੇ ਇੰਚਾਰਜ ਉੱਥੇ ਮੁੰਡਾ ਗੁਰਵੀਰ ਨਾਮ ਵਿਵੇਕ ਜੀ ਜਿਹੜੇ ਦੂਚੇ ਨੇ ਮੋਟਰਸਾਈਕਲ ਵਾਲੇ ਉਹ ਉਹ ਕਿੰਨੇ ਜਾਨੇ ਸੀ ਉਹ ਸਰ ਦੋ ਆਏ ਨੇ ਵਾਲੇ ਤੋਂ ਵੀ ਦੋ ਜਿਹੜੇ ਆਏ ਪੀਏ ਵੀ ਐਕਸੀਡੈਂਟ ਅੰਮ੍ਰਿਤ ਸਮੇਂ ਹੋਇਆ ਜੇ ਕਿਸ ਤਰ੍ਹਾਂ ਇਹ ਸਰ ਇੰਨਾ ਨਹੀਂ ਪਤਾ ਜੀ ਮੌਕੇ ਤੇ ਹੋਇਆ ਪਿਆ ਜਦੋਂ ਮੈਂ ਪਹੁੰਚਿਆ ਆ ਕਿਸ ਤਰ੍ਹਾਂ ਮਨ ਮਨ ਜੀ ਕਹਿੰਦੇ ਇੱਕ ਜਿਹੜਾ ਹੈਗਾ ਨੀਚੇ ਗਿਰਿਆਗਾ ਜਿਵੇਂ ਉਹ ਜਿਹੜੀ ਹਾਈਟ ਬਹੁਤ ਘੱਟ ਆ ਵੀ ਉੱਥੇ ਜਾਲੀ ਲੱਗਣੀ ਚਾਹੀਦੀ ਹੈ ਜੀ ਹਾਂ ਜੀ ਸਰ ਜਾਲੀ ਦਾ ਕਬਰ ਹੋਣੀ ਚਾਹੀਦੀ ਹੈ ਜੀ ਜਿਆਦਾ ਤੋਂ ਜਿਆਦਾ ਜਿਵੇਂ ਉਹਨਾਂ ਨੇ ਉੱਪਰਲੇ ਪਾਸੇ ਰੇਲਵੇ ਟਰੈਕ ਦੇ ਉੱਪਰ ਜਾਲੀ ਉਹ ਜੌਲੀ ਥੋੜੀ ਹੋਰ ਕਰੋਸ ਹੋਣੀ ਚਾਹੀਦੀ 2.5 ਫੁੱਟ ਹੈ ਜ ਕਤਨੇ ਜਰਨੀਅਨ ਚੜੇ ਚਾਰ ਗਣੇ ਜੜ ਆਏ ਸੀ ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਟੈਫਰ ਕਰਿਆ ਮਦੇ ਹੈਡਿੰਗਰੀ ਸੀ ਤੇ ਦੋ ਹਰੇ ਇੰਡਰਫਿਗ ਸੀ ਤੇ ਉਹ ਆ ਕਿਵੇਂ ਪਤਲ ਕੇ ਸ਼ਾਇਦ ਬਾਈਕ ਕੋਲੀਜਨ ਹੈ ਜੋ ਦੱਸ ਰਹੀ ਸੀ ਕਿੰਨੇ ਟੁੱਟਲੇ ਜਰਨੀਅਨ ਨੇ 4 ਜਰਨੀਅਨ ਸਾਰੀ ਰੈਫਰ ਕਰਤੇ ਦੋ ਰੈਫਰਡ ਹੈ ਦੋ ਹਜੇ ਐਚੇ ਦੋ ਅੰਡਰ ਮੀਡ ਉਹਨਾਂ ਦੇ ਕਿਵੇਂ ਹਾਲਾ ਹਾਂ ਜੀ ਫਿਲਹਾਲ ਸਟੇਬਲ ਹੈ ਵਾਕੀ ਦੇਖੀ ਐਕਸ-ਰੇਜ਼ ਵਗੈਰਾ ਕਰਾ ਲਿਆ ਜਿਹੜੇ ਰੈਫਰ ਕੀਤੇ ਨੇ ਉਸ ਤੋਂ ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਉਹਨਾਂ ਦੇ ਹੈੱਡ ਇੰਦਰ ਥੋੜੇ ਸੀਗੇ ਸੋ ਉਹ ਦੋਵਾਂ ਨੇ ਹਾਂ ਜੀ ਕਿੰਨੇ ਦਿਨ ਇਹਨਾਂ ਨੂੰ ਜਿਹੜੇ ਰੈਫਰ ਕੀਤੇ ਦੋ ਨੇ ਉਹ ਤੋਂ ਉਹਨਾਂ ਦੇ ਹੈੱਡ ਇੰਦਰ ਉਹਨਾਂ ਦੇ ਹੈੱਡ ਇੰਦਰ ਇਹ 108 ਦੇ ਤੁਸੀਂ ਕੌਣ ਹੋ ਹਾਂਜੀ ਹਾਂਜੀ ਸੁਖਮਨੀ ਸਿੰਘ ਐਮਟੀ ਤੁਸੀਂ ਇੰਨੇ ਲੇਟ ਕਿਉਂ ਆਏ ਇਹਨਾਂ ਨੇ ਇੱਕ ਅੱਧਾ ਪੌਣਾ ਘੰਟਾ ਹੋ ਗਿਆ ਨਾਬੇ ਵਾਲੀ 108 ਕਿੱਥੇ ਆ ਸਹੀ ਜੀ ਸਾਨੂੰ ਨਾਬੇ ਵਾਲੀ ਤੋਂ ਉਰੇ ਹੋਣੀ ਚਾਹੀਦੀ ਸੰਤ ਕੋਈ ਪਤਾ ਨਹੀਂ ਉਹਦੇ ਬਾਰੇ ਤੁਸੀਂ ਕਿੱਥੋਂ ਆਏ ਸੀ ਅਸੀਂ ਚੰਨੋ ਤੋਂ ਅੱਛਾ ਚੰਨੋ ਤੋਂ ਫੇਰੇ ਤੁਹਾਨੂੰ ਟਾਈਮ ਤਾਂ ਲੱਗਦਾ ਬਾਜੀ ਤਕਰੀਬਨ 15-20 ਮਿੰਟ ਲੱਗ ਜਾਂਦੇ ਨੇ ਇਹ ਨਾਬੇ ਐਂਬੂਲੈਂਸਾਂ ਦਾ ਕੀ ਹਾਲਾਤ ਹੈ ਜਿਹਦੇ ਬਾਰੇ ਕੋਈ ਪਤਾ ਜੀ ਇਹ ਤਾਂ ਪ੍ਰਸ਼ਾਸਨਿਕ ਜਾਂ ਦਸਾਲ ਦਸਵਤ ਇਹ ਕਿਉਂ ਤੁਹਾਨੂੰ ਇੰਨਾ ਟਾਈਮ ਲੱਗ ਗਿਆ ਉਹਨੂੰ ਜਾਂ ਕਿਸੇ ਦੀ ਜਾਣ ਵੀ ਪਾ ਸਕਦੀ ਆ ਹੁਣ ਪ੍ਰਾਈਵੇਟ ਗੱਟੀਆਂ ਚ ਲੈ ਕੇ ਗਏ ਨੇ ਕੋਈ ਸਾਨੂੰ ਜਦੋਂ ਜੋਬ ਪੈਂਦੀ ਆ ਅਸੀਂ ਪਹਿਲਾਂ ਕਹਿ ਕੇ ਚੱਲਦੇ ਆ ਵੀ ਸਾਨੂੰ 15 ਜਾਂ 20 ਮਿੰਟ ਲੱਗਣਗੇ ਹਾਂ ਫਿਰ ਜਦੋਂ ਕੋਈ ਤੁਹਾਨੂੰ ਇੰਟੀਗੇਸ਼ਨ ਹੁੰਦੀ ਆ ਹਾਂ ਜੀ ਹਾਂ ਜੀ ਜੰਕੀ ਫਿਰ ਉਹਦੋਂ ਵਾਧੂ ਵੀ ਦੱਸਣਾ ਪੈਂਦਾ ਜੀ ਟਾਈਮ ਕਿਉਂਕਿ ਰਾਸਤੇ 'ਚ ਫਾਟ ਕੋਈ ਵੀ ਪੈਂਦੇ ਨੇ ਤੂਹੀ ਵਾਲੇ ਤੁਹਾਨੂੰ ਪਤਾ ਹੀ ਆ ਜਦੋਂ 40 ਨੰਬਰ ਫਾਟ ਤੇ ਲੱਗ ਜਾਂਦਾ 15 20 ਮਿੰਟ ਹੋਰ ਦੇ ਤੇ ਵੀ ਲੱਗ ਜਾਂਦੇ ਨੇ ਕੋਟੇ ਤੇ ਆ ਗਿਆ। 12ਵਾਂ ਚਲਾਰਟ ਹੈ। ਕਿ ਤੁਸੀਂ ਕਿਹੜੀ ਗੱਡੀ 'ਚ ਕੰਮ ਕਰਦੇ ਸੀ? ਮੈਂ ਹੀ ਆਪਣੇ ਨੰਬਰ 55721 8608 ਤੇ ਕੀ ਕਾਰਨ ਆ ਜਿਹੜੀ ਹੈਗੀ ਐਮਰਜੈਂਸੀ ਅਟੈਂਡ ਕਿਉਂ ਨਹੀਂ ਹੋ ਰਹੀਆਂ ਕੀ ਕਾਰਨ? ਜੀ ਸਾਰਾ ਨੂੰ ਰਾਤ ਹੀ ਬੈਕ ਕੋਲ ਆਈ ਜੀ ਦਾ ਸਿੱਟਾ ਲੱਗ ਗਈ। ਹਾਂ। ਕਹਿੰਦੇ ਵੀ ਇਸ ਆਪ ਵਿੱਚ ਗੱਡੀ ਦਾ ਜੀਪੀਐਸ ਇਸ਼ੂ ਹੋ ਰਿਹਾ ਹੈ। ਅੱਛਾ। ਇਸ ਦਾ ਕੀ ਕਲੀਮ ਹੈ? ਅੱਛਾ। ਕੋਈ ਗੱਲ ਤਾਂ ਖਰਾਬ ਹੈ। ਉਹਦੋ ਤਾਂ ਖਰਾਬ ਆ। ਮੇਰਾ ਵੀ ਸਰ 1.5 ਮਿੰਟ ਨੂੰ ਕਾਲ ਆਈ। ਤੇ ਇਸ ਤੋਂ ਇਲਾਵਾ ਜਿਹੜੀ ਜਿਵੇਂ ਰਖੜੇ ਦੀ ਗੱਡੀ ਆ ਉਹ ਵੀ ਖਰਾਬ ਆ। ਅੱਛਾ ਉਹਨਾਂ ਵਾਰੀ ਕੋਈ ਉਸਟਾਫ ਤੋਂ ਪੁੱਛਾ ਕਰ ਸਕਦਾ। ਨਹੀਂ ਰਖੜੀ ਦੀ ਵੀ ਨਹੀਂ ਆ ਰਹੀ ਗੱਡੀ। ਹਾਂ ਜ਼ਰੂਰ ਉਸਟਾਫ ਤੋਂ ਉੱਥੇ ਜਾ ਕੇ ਪੁੱਛਾ ਕਰ ਸਕਦਾ। ਪੂਰੀ ਕਿੰਨੇ ਐਂਬੂਲੈਂਸ ਨੇ ਹਸਪਤਲ? ਪੂਰੀ ਤਾਂ ਸਾਡੇ ਇੱਕ ਹੀ ਆ। ਅੱਛਾ ਇੱਕੋ ਆ। ਫਿਰ ਜਿਵੇਂ ਐਮਰਜੈਂਸੀ ਜੁਣੇ ਹੁਣ ਆਈ ਆ ਐਕਸੀਡੈਂਟ ਕੇਸ ਆਇਆ ਚੰਨੋ ਤੋਂ ਆਇਆਗਾ। ਤੇ ਤੁਸੀਂ ਤੋਂ ਤੁਸੀਂ ਜੇ ਹੁੰਦੇ ਮੌਕੇ ਤੇ ਟੈਂਡ ਕਰ ਸਕਦੇ ਸੀ। ਤਾਂ ਟ੍ਰੈਂਡ ਦਾ ਜੀ ਕਰ ਸਕਦੇ ਜੀ ਸਾਨੂੰ ਕੋ ਪਰਮਿਸ਼ਨ ਹੋਵੇ ਹਾਂ ਜੋ ਸਾਡੇ ਜੀਪੀਏ ਸਾਨੂੰ ਸ਼ੋਹਲੇ ਹੋ ਰਿਹਾ ਉੱਪਰੋਂ ਪਰਮਿਸ਼ਨ ਨਹੀਂ ਆਇਆ ਜੀ ਉਹ ਐਕਸ਼ਨ ਅਕਾਊਂਟ ਕੇਸ ਤਰੁਨਾਈ ਕੇ ਆਇਆ ਉੱਪਰੋਂ ਕੇਸ ਵੀ ਨਹੀਂ ਆਇਆ ਨਾ ਇਹ ਉਹਨਾਂ ਨੇ ਉੱਪਰੋਂ ਬੰਦ ਕਰਿਆ ਹੈ ਜਾਨੋ ਜੇਸ ਆਉਂਦਾ ਸੀ ਲੈ ਲੈਣੀ ਠੇਕੇਦਾਰ ਕੌਣਾ ਹੈ ਇਹਨਾਂ ਦਾ ਸਰ ਇਹਦਾ ਸਾਡੇ ਅਮਨਦੀਪ ਸਰ ਨੇ ਸੀ ਸਰ ਜੀਰਪੁਰ ਤੋਂ ਆ ਜੁੰਦਨਾ ਰੋਡ ਹੀ ਕਾ ਲੀ ਕਰਾ ਦਿੱਤੀ ਹੁੰਦੀ ਹੈ ਪਤਾ ਕਿੰਨੇ ਚ ਇੰਜਰ ਹੋਏ ਨੇ ਸੇ ਸਰ ਓਵਰ ਬ੍ਰਿਜ ਤੇ ਆਪਣੇ ਭਵਾਨੀ ਰੋਡ ਤੇ ਇੱਥੇ ਟਕਿਆ ਦੋ ਮੋਟਰਸਾਈਕਲ ਤੇ ਆਪਸ ਵਿੱਚ ਭੜਗੇ ਦੋਨੇ ਮੋਟਰਸਾਈਕਲ ਇਹਨਾਂ ਚ ਚਾਰ ਬੰਦੇ ਸੱਟਾਂ ਲੱਗੀਆਂ ਦੋ ਬੰਦੇ ਰੈਫਰ ਕਰਕੇ ਪਟਿਆਲੇ ਦੇ ਦੋ ਹੋਰ ਇੱਥੇ ਦਾਖਲ ਨੇ ਇਹ ਕੋਣ ਕੋਣ ਉਰੇ ਦਾਖਲ ਹੈ ਇੱਥੇ ਇੱਕ ਲੇਡੀ ਜੀ ਇੱਕ ਉਹਨਾਂ ਦਾ ਮੁੰਡਾ ਮੰਨੀ ਹੈ ਕੀ ਨਾਮ ਕੀ ਲੇਡੀਸ ਤੇ ਮੁੰਡਾ ਲੇਡੀ ਦਾ ਨਾਮ ਗਰਮੇਲ ਕੌਰ ਤੇ ਮੁੰਡੇ ਦਾ ਮੰਨੀ ਹੈ ਕਾਲੇ ਪਿੰਡ ਦੇ ਨੇ ਅਸੀਂ ਕਿੱਥੇ ਜਾ ਰਹੇ ਸੀ ਇਹਨਾਂ ਆਪਣੇ ਆਪਣੇ ਪਿੰਡ ਕੋਲ ਇੱਥੇ ਨਾਬੇ ਨੂੰ ਆ ਰਹੇ ਸੀ ਉਹ ਜਿਹੜੇ ਮੁੰਡੇ ਜਮਸਲਾ ਉਹ ਇੱਥੋਂ ਜਾ ਰਹੇ ਜੀ ਆਪਣੇ ਫੋਕਲ ਬੈਂਡ ਵੱਲੋਂ ਜਾ ਰਹੇ ਹਨ ਕਿੱਥੋਂ ਗਿਰੀ న్యూ ਜਿਹੜੇ ਦੂਜਾ ਪੋਲ ਦੇ ਉੱਪਰ ਹੋਇਆ ਸੀ ਜਿਹੜੇ ਨਾਲ ਪੋਲ ਚ ਆਪਸ ਭਿੱੜ ਗਏ ਲੋਕੀਆ ਨੇ ਇੱਕ ਨੀਚੇ ਵੀ ਗਿਰੀਆ ਨੀਚੇ ਦੇਖਦੇ ਆਂ ਇਹੋ ਪਤਾ ਲੱਗਿਆ ਪੋਲ ਦੇ ਉੱਪਰ ਭਿੱੜ ਗਏ ਆਪਰੇ ਕੰਡੀਸ਼ਨ ਕਿਵੇਂ ਹੈ ਜੀ ਕੰਡੀਸ਼ਨ ਦੋ ਸੀਰੀਅਸ ਨਹੀਂ ਦੋ ਨੂੰ ਰੈਫਰ ਕਰਾਇਆ ਲੈਣ ਟੈਲੇ ਦਾ ਜਿਹੜੇ ਰੈਫਰ ਕਰੇ ਉਹਨਾਂ ਦਾ ਨਾਮ ਕੀ ਹੈ ਜੀ ਉਹਨਾਂ ਦੇ ਇੱਕ ਤਾਂ ਹੈਗਾ ਜੀ ਗੁਰਵੀਰ ਸਿੰਘ ਤੇ ਵਿਵੇਕ ਸਿੰਘ ਕੀ ਕਾਰਵਾਈ ਫਰਦਰ ਰੱਖਣੀ ਹੈ ਇਹ ਦੇਖਦੇ ਜਿਹੜੇ ਵੀ ਕਾਰਨ ਬਣਦੀਆਂ ਕਰਦੇ ਨੇ